ਇਹ ਦੋ ਤਿੰਨ ਵਾਰ ਪਹਿਲੋਂ ਵੀ ਝਗੜਾ ਹੋਇਆ ਆ ਸਰ। ਇਹ ਮੇਰੇ ਚਾਹੁੰਦਾ ਆ ਵੀ ਪ੍ਰਸ਼ਾਸਨ ਇਨਕੁਆਇਰੀ ਕੀਤੀ ਜਾਵੇ ਸਰ। ਇਹ ਦੋ ਤਿੰਨ ਵਾਰ ਗਾਲਾਂ ਕੱਢਦਾ ਸਰ, ਇਹ ਬਾਣੇ ਬਾਰੇ ਬੋਲਦਾ।
ਝਗੜੇ ਦੇ ਦੌਰਾਨ ਇਸ ਤਰ੍ਹਾਂ ਦਾ ਕੀ ਗੱਲ ਹੋ ਗਈ ਕਿ ਕਤਲ ਕਰਨਾ ਪੈ ਗਿਆ?
ਸਰ, ਮੈਂ ਚਪੇੜਾਂ ਹੀ ਮਾਰੀਆਂ ਸਰ। ਕਤਲ ਇਹਦਾ ਸਵੇਰੇ 7:30 ਵਜੇ ਤੋਂ ਬਾਅਦ ਹੋਇਆ ਜੀ।
ਪਰ ਉਹਦਾ ਬੜੇ ਬੁਰੀ ਤਰ੍ਹਾਂ ਕੁੱਟਿਆ ਹੋਇਆ ਸਰ।
ਸਰ, ਬੁਰੀ ਤਰ੍ਹਾਂ ਮੈਂ ਕੁੱਟਿਆ ਨਹੀਂ ਸਰ। ਇਹਦੀ ਮਾਂ ਪਿਓ ਨੇ ਸਵੇਰੇ 7:30 ਜਦੋਂ ਇਹਨੇ ਗਾਲਾਂ ਕੱਢੀਆਂ, ਉਦੋਂ ਵੀ ਇਹਦੀ ਮਾਂ ਪਿਓ ਨੇ ਚਪੇੜਾਂ ਮਾਰੀਆਂ, ਇਹਦੇ ਮਾਂ ਪਿਓ ਨੇ ਕੀਤਾ ਜੋ ਕੀਤਾ ਜੀ।
ਇਹ ਕੱਲ 29/8 ਨੂੰ ਇੱਕ ਇਨਫੋਰਮੇਸ਼ਨ ਸੀ ਸਵੇਰੇ ਕਿ ਇੱਕ ਮਲਕੀਤ ਸਿੰਘ ਨਾਂ ਦਾ ਨੌਜਵਾਨ ਸੀ, ਥੋੜਾ ਹਾਈਟ ਘੱਟ ਦਾ, ਉਹਦਾ ਮਰਡਰ ਹੋਇਆ ਸੀਗਾ ਉੱਥੇ। ਉੱਥੇ ਮੌਕੇ ਤੇ ਗਏ ਸੀ, ਮੈਂ ਐਸਐਚਓ ਸਮੇਤ ਆਪਣੀ ਪਾਰਟੀ ਉੱਥੇ ਮੌਕੇ ਤੇ ਗਏ ਹਾਂ। ਉੱਥੇ ਜਾ ਕੇ ਜੋ ਵੇਅਰ ਅਬਾਊਟਸ ਪਤਾ ਲੱਗੇ ਤੇ ਉਹਦੇ ਲਾਗੇ ਪਿੱਛੇ ਹੀ ਪਿਛਵਾੜੇ ਬੰਨੇ ਇੱਕ ਨਿਹੰਗ ਸਿੰਘ ਬੰਦੇ ਬੈਠਦਾ, ਉਸ ਦਾ ਆਪਣਾ ਰੈਜ਼ੀਡੈਂਸ ਹੈ ਸੁਖਦੇਵ ਸਿੰਘ। ਉਹ ਤਹਿਕੀਕਾਤ ਤੋਂ ਪਤਾ ਲੱਗਾ ਕਿ ਉਹਦਾ ਉਹਨੇ ਮਰਡਰ ਕੀਤਾ, ਪਰ ਉਹ ਉੱਥੋਂ ਫਰਾਰ ਹੋ ਗਿਆ ਸੀਗਾ। ਪਰ ਅਸੀਂ ਆਪਣੇ ਟੈਕਨੀਕਲ ਤੇ ਸਾਇੰਟੀਫਿਕ ਤਰੀਕੇ ਨਾਲ, ਜ਼ਿਆਦਾ ਟੈਕਨੀਕਲ ਦੀ ਮਦਦ ਲੈ ਕੇ ਵਿਦਇਨ 12 ਆਵਰਸ ਉਹਨੂੰ ਅਸੀਂ ਅਰੈਸਟ ਕਰ ਲਿਆ।
ਸਰ, ਅਰੈਸਟ ਕਿੱਥੋਂ ਕੀਤਾ?
ਉਸੇ ਇਲਾਕੇ 'ਚੋਂ ਕੀਤਾ ਉਹਨੂੰ।
ਸਰ, ਇਹ ਮਾਮਲਾ ਕੀ ਸੀ? ਉਹਨੇ ਮਰਡਰ ਕਿਉਂ ਕੀਤਾ? ਥੋੜਾ ਜਿਹਾ ਇਹਦੀ ਮਨਸ਼ਾ ਕੀ ਸੀ?
ਇਹਦੀ ਜਿਹੜਾ ਮਲਕੀਤ ਸਿੰਘ ਦੀ ਜਿਹਦੀ ਡੈਥ ਹੋਈ ਆ, ਉਹ ਥੋੜਾ ਜਿਹਾ ਨਿਹੰਗ ਸਿੰਘ ਨੇ ਆਪਣੀ ਪੁੱਛਗਿੱਛ, ਮੁੱਢਲੀ ਪੁੱਛਗਿੱਛ ਦੱਸਿਆ ਕਿ ਮੈਨੂੰ ਗਾਲਾਂ ਗੂਲਾਂ ਕੱਢਦਾ ਹੁੰਦਾ ਸੀਗਾ।
ਸਰ, ਇਹਨਾਂ ਦੀ ਕੋਈ ਰੰਜਿਸ਼ ਜਿਹੜਾ ਗਾਲਾਂ ਕੱਢਦਾ ਸੀ?
ਨਹੀਂ, ਉਹਦੀ ਮਲਕੀਤ ਸਿੰਘ ਦੀ ਥੋੜੀ ਹਾਈਟ ਘੱਟ ਸੀਗੀ, ਬੌਣਾ ਟਾਈਪ ਸੀਗਾ, ਇਹਨੇ ਕਿਤੇ ਉਹਨੂੰ ਕੁਛ ਛੇੜਦਾ ਸੀਗਾ, ਉਹ ਇਹਨੂੰ ਗਾਲਾਂ, ਉਹਦੇ ਕਰਕੇ ਇਹਨਾਂ ਦਾ ਅੱਗੇ ਵੀ ਦੋ ਤਿੰਨ ਵਾਰੀ ਝਗੜਾ ਹੋਇਆ ਸੀਗਾ।
ਸਰ, ਮਾਰਨ ਲੱਗੇ ਕੋਈ ਹਥਿਆਰ ਦੀ ਵੀ ਵਰਤੋਂ ਕੀਤੀ?
ਨਹੀਂ ਨਹੀਂ, ਉਹ ਘਸੁੰਨ ਮੁੱਕੀ ਜੀ ਕੋਈ ਸੱਟ ਪੇਟ ਵਗੈਰਾ ਲੱਗ ਗਈ ਉਹਨੂੰ। ਬਾਕੀ ਮੈਡੀਕਲ ਰਿਪੋਰਟ ਆਏਗੀ, ਜ਼ਿਆਦਾ ਉਸ ਤੋਂ ਪਤਾ ਲੱਗ ਜਾਊ।
ਸਰ, ਕੁਝ ਦਿਨ ਤੋਂ ਵੇਖਣ ਤੇ ਆ ਰਿਹਾ ਨਿਹੰਗ ਸਿੰਘਾਂ ਦੀ ਜ਼ਿਆਦਾ ਗੁੰਡਾਗਰਦੀ ਦੇਖਣ ਨੂੰ ਮਿਲਦੀ ਹੈ, ਕੋਈ ਨਾ ਕੋਈ।
ਕਿਤੇ ਨਾ ਕਿਤੇ ਇਹੋ ਜਿਹੇ ਇਨਸੀਡੈਂਟ ਨਜ਼ਰ ਆ ਰਿਹਾ ਜਿਸ ਤਰ੍ਹਾਂ ਕਿ ਕੋਈ ਦੁਕਾਨਦਾਰਾਂ ਨੂੰ ਥ੍ਰੈਟ ਕਰਦੇ ਹੋਏ ਨਜ਼ਰ ਆ ਰਹੇ ਨੇ।
ਆਪਣੇ ਡਿਸਟ੍ਰਿਕਟ 'ਚ ਤੇ ਪਹਿਲਾਂ ਹੀ ਹੈ।
ਜੀ ਸਰ, ਕਿੱਥੋਂ ਤੱਕ ਜਾਇਜ਼ ਹੈ ਵੀ ਇਸ ਤਰ੍ਹਾਂ ਗਾਲੀ ਗਲੋਚ ਦੇ ਦੌਰਾਨ ਇੱਕ ਬੰਦੇ ਦਾ ਕਤਲ ਕਰ ਦੇਣਾ, ਕਿੰਨਾ ਕੁ ਵੀ ਵਾਜਬ ਸਮਝਦੇ ਹੋ?
ਹੁਣ ਇਹ ਪਤਾ ਨਹੀਂ ਉਹਨਾਂ ਦੀ ਸੋਚ ਦੇ ਉੱਤੇ ਕੀ ਡਿਪੈਂਡ ਹੈ, ਉਹਦੀ ਆਪਣੇ ਦਿਮਾਗ ਦੇ ਵਿੱਚ ਕੀ ਸੀਗਾ।
ਠੀਕ ਹੈ ਉਹ?
ਬਿਲਕੁਲ, ਬਿਲਕੁਲ ਠੀਕ ਹੈ।
ਕੋਈ ਅਪਸੈਟ ਤਾਂ ਨਹੀਂ ਹੈ ਮੈਂਟਲੀ?
ਨੋ, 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 ਬਿਲਕੁਲ ਠੀਕ ਹੈ।
ਤੇ ਫਿਰ ਇਸ ਤਰ੍ਹਾਂ ਦੀ ਜਿਹੜੀ ਵਾਰਦਾਤ, ਕੀ ਇਹਦੇ ਤੇ ਹੁਣ ਐਕਸ਼ਨ, ਕੀ ਇਹਦੇ ਤੇ ਪਰਚਾ ਮਾਮਲਾ ਦਰਜ ਕੀਤਾ ਗਿਆ ਤੁਹਾਡੇ ਵੱਲੋਂ?
ਇਹ ਅਸੀਂ ਆਪਣਾ ਕੱਲ੍ਹ ਹੀ ਮਰਡਰ ਦਾ ਪਰਚਾ ਜਿਹੜਾ 103 ਬੀਐਨਐਸ ਨਵੀਂ ਜਿਹੜੀਆਂ ਸੈਕਸ਼ਨਸ ਨੇ, ਉਹਨਾਂ ਦੇ ਤਹਿਤ ਮੁਕੱਦਮਾ ਦਰਜ ਕਰਤਾ ਸੀ। ਵਿਦਇਨ 12 ਆਵਰਸ ਇਹਨੂੰ ਅਰੈਸਟ ਕਰ ਲਿਆ।
ਸਰ, ਜਿਹੜਾ ਨਿਹੰਗ ਸਿੰਘ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਵਗੈਰਾ ਹੈਗਾ ਕੋਈ?
ਨਹੀਂ ਨਹੀਂ, ਪਹਿਲਾਂ ਨਹੀਂ।